ਬਰਾੜ ਸਾਹਿਬ, ਤੁਸੀਂ ਸੁਨੇਹਾ ਦੇ ਕੇ ਆਏ ਸੀਗੇ?
ਹਾਂ ਹਾਂ, ਮੈਂ ਗਿਆ ਸੀ। ਇੱਕ ਤਾਂ ਫੋਨ ਨਹੀਂ ਰੱਖਦਾ ਯਾਰ ਤੂੰ।
ਫੋਨ ਨਹੀਂ, ਮੈਨੂੰ ਆਦਤ ਹੀ ਨਹੀਂ ਯਾਰ।
ਮੈਂ ਤੈਨੂੰ ਉਡੀਕਦਾ ਹੀ ਸੀ ਇੱਕ ਦੋ ਦਿਨਾਂ ਦਾ। ਕੰਮ ਆ ਯਾਰ ਤੇਰੇ ਤਾਈਂ ਇੱਕ।
ਬਾਈ ਜਾਨ ਹਾਜ਼ਰ, ਦੱਸ।
ਕੰਮ ਇਹ ਆ ਵੀ ਆਪਣਾ ਸੇਠ ਨਹੀਂ ਕੁੱਦੂ?
ਹਾਂ, ਉਹ ਸੇਠ ਤਾਂ ਨਹੀਂ ਗਾ ਉਹ ਯਾਰ।
ਉਹ ਮੈਂ ਪੈਸੇ ਵਾਲੇ ਬੰਦੇ ਨੂੰ ਸੇਠ ਹੀ ਕਹਿ ਦਿੰਦਾ ਹੁੰਦਾ।
ਅੱਛਾ, ਉਹ ਹੈਗਾ।
ਹੈ ਤਾਂ ਕੁਛ ਹੋਰ ਹੀ ਉਹ, ਪਤਾ ਨਹੀਂ ਕੀ ਆ।
ਹਾਂ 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 ਹਾਂ।
ਤੈਨੂੰ ਪਤਾ ਚੰਗਾ ਉਹਨੇ ਨਾਵਾਂ
ਹਾਂ, ਬਹੁਤ ਜ਼ਮੀਨਾਂ ਜਮੂਨਾਂ ਨੱਪੀ ਬੈਠਾ।
ਹਾਂ, ਯੂਨੀਅਨ ਨਾਲ ਵੇਖ ਕਿੰਨਾ ਰੌਲਾ ਚੱਲਿਆ ਪਿੱਛੇ, ਤੇ ਪੈਸਾ ਬਹੁਤ ਮੋਟਾ ਚੱਲਦਾ ਉਹਦਾ।
ਹਾਂ ਹਾਂ, ਮੈਨੂੰ ਪਤਾ, ਜਾਣਦਾ ਮੈਂ ਚੰਗੀ ਤਰ੍ਹਾਂ।
ਇਹੋ ਜਿਹੇ ਬੰਦਿਆਂ ਨੂੰ ਤੈਨੂੰ ਪਤਾ ਵੀ ਖਤਰਾ ਹੋ ਜਾਂਦਾ ਹੁੰਦਾ। ਰਾਈਫਲ ਦੱਸ ਵੀ ਤੇਰੇ ਪਾਪਾ ਜੀ ਵਾਲੀ ਕਰਾ ਲਈ ਨਾਂ ਤੂੰ ਆਪਦੇ?
ਹਾਂ, ਉਹ ਤਾਂ ਉਹਦੇ ਕਰਾ ਲਈ ਸੀ।
ਤੇ ਕੰਮ ਆ ਤੇਰੇ ਕਰਨ ਵਾਲਾ ਇਹ ਵੀ ਉਹਨੂੰ ਨਾ ਬਾਡੀਗਾਰਡ ਤਾਂ ਸਮਝੀਂ ਨਾ, ਕਿਉਂਕਿ ਜੱਟ ਭਰਾ ਤੂੰ ਮੈਨੂੰ ਕਿਹਾ ਸੀ ਵੀ ਜਦੋਂ ਦੇ ਜਵਾਕ ਜੱਲੇ ਜੇ ਵਿਆਹੇ ਗਏ, ਖਰਚੇ ਗਏ ਵੱਧ ਤੇ ਆ ਮਤੇ ਜੇ ਹੋ ਗਏ। ਐਉਂ ਤਾਂ ਸਮਝੀਂ ਨਾ ਵੀ ਯਾਰ ਭਰਾ ਹੋ ਕੇ ਤੇ ਮੈਨੂੰ
ਨਹੀਂ ਨਹੀਂ, ਮੈਂ ਦੱਸ ਦਿੰਦਾ, ਮੰਦਾ ਠੰਡਾ ਚੱਲੀ ਜਾਂਦਾ।
ਹਾਂ, ਵੀ ਭਰਾ ਹੋ ਕੇ ਮੈਨੂੰ ਬਾਡੀਗਾਰਡ ਲਵਾਈ ਜਾਂਦਾ ਇੱਕ ਬੰਦੇ ਨਾਲ। ਪਰ ਤੈਨੂੰ ਸਾਥੀ ਬਣਾ ਕੇ ਰੱਖੂਗਾ।
ਅੱਛਾ।
ਰਾਈਫਲ ਲੈ ਕੇ ਉਹਦੇ ਨਾਲ ਜਾਇਆ ਕਰਨਾ।
ਰਾਈਫਲ ਲੈ ਕੇ?
ਹਾਂ, ਕਿਉਂਕਿ ਇਹ ਗੱਲ ਮੈਂ ਸਮਝਦਾ, ਜਿੱਥੇ ਜੱਟ ਤੇ ਮਜ਼੍ਹਬੀ ਸਿੱਖ, ਜੱਟ ਤੇ ਮਜ਼੍ਹਬੀ ਸਿੱਖ ਦਾ ਸਾਥ ਆ ਨਾ, ਉਹ ਆਂਚ ਨਹੀਂ ਆਉਣ ਦਿੰਦੇ ਬੰਦੇ ਨੂੰ। ਇਹ ਗੱਲ ਮੇਰੀ ਪ੍ਰਤਿਆ ਵੀ ਉਹਨੂੰ ਮੈਂ ਹੀ ਰਾਏ ਦਿੱਤੀ ਸੀ, ਮੈਂ ਜੇ ਰੱਖਣਾ ਜਾਂ ਤਾਂ ਜੱਟ ਰੱਖ, ਜੱਟ ਤੇ ਮਜ਼੍ਹਬੀ ਸਿੱਖ ਦਾ ਸਾਥ ਆ ਨਾ, ਉਹ ਆਂਚ ਨਹੀਂ ਆਉਣ ਦਿੰਦੇ ਬੰਦੇ ਨੂੰ। ਇਹ ਗੱਲ ਮੇਰੀ ਪ੍ਰਤਿਆ ਵੀ ਉਹਨੂੰ ਮੈਂ ਹੀ ਰਾਏ ਦਿੱਤੀ ਸੀ, ਮੈਂ ਜੇ ਰੱਖਣਾ ਜਾਂ ਤਾਂ ਜੱਟ ਰੱਖ ਨਾਲ ਬੰਦਾ ਜਾਂ ਮਜ਼੍ਹਬੀ ਸਿੱਖ, ਤੈਨੂੰ ਯਾਨੀ ਕਿ ਧੋਖਾ ਨਹੀਂ ਦੇਣਗੇ, ਵਫਾਦਾਰ ਹੁੰਦੇ ਆ ਇਹ।
ਉਹ ਤਾਂ ਗੱਲ ਬਰਾੜ ਸਾਹਿਬ ਤੁਹਾਡੀ ਠੀਕ ਆ, ਤੇ ਗੱਲ
ਇੱਕ ਮਿੰਟ, ਤੇ ਤੈਨੂੰ ਰੱਖੂਗਾ ਸਾਥੀ ਬਣਾ ਕੇ, ਤੈਨੂੰ ਖਰਚਾ ਪਾਣੀ ਵੀ ਦੇਊਗਾ।
ਅੱਛਾ ਬਰਾੜ ਸਾਹਿਬ, ਗੱਲ ਇਉਂ ਆ ਵੀ ਜਾ ਤਾਂ ਮੈਂ ਵੜੂੰਗਾ।
ਅੱਛਾ।
ਬਾਡੀਗਾਰਡ ਵੀ ਬਣ ਜੂ, ਚੱਲ ਬਾਡੀਗਾਰਡ ਹੀ ਰੱਖ।
ਹੂੰ ਹੂੰ।
ਠੀਕ ਆ, ਪਰ ਮੈਂ ਰਾਈਫਲ ਲੈ ਕੇ ਨਹੀਂ ਜਾਂਦਾ। ਡਾਂਗ ਲੈ ਕੇ ਜਾ ਵੜੂੰ, ਨਾਲ ਖੜ ਜੂੰ, ਗੰਡਾਸਾ ਚੱਕ ਕੇ ਜਾ ਵੜੂੰ, ਪਰ ਰਾਈਫਲ ਨਹੀਂ।
ਹੂੰ ਹੂੰ। ਰਾਈਫਲ ਕਿਉਂ ਨਹੀਂ?
ਵੀ ਹਥਿਆਰ ਦੀ ਹੁੰਦੀ ਆ ਮਰਿਆਦਾ, ਮਾਣ ਹੁੰਦਾ ਉਹਦਾ, ਸਤਿਕਾਰ ਹੁੰਦਾ।
ਸਹੀ ਹੈ ਗੱਲ।
ਠੀਕ ਆ।
ਹੂੰ ਹੂੰ।
ਉਹ ਸਾਡੀ ਖਾਨਦਾਨੀ ਰਾਈਫਲ ਆ।
ਹੂੰ ਹੂੰ।
ਤੇ ਇਹੋ ਜਿਹੇ ਬੰਦੇ ਪਿੱਛੇ ਜਿਹੜਾ ਇਹਨੇ ਬਾਈ ਗਰੀਬ ਗਰੀਬ ਕਿਸਾਨਾਂ ਦੀਆਂ 10-10 ਹਜ਼ਾਰ ਰੁਪਈਆ ਦੇ ਕੇ ਤੇ ਵਿਆਜ ਤੇ ਵਿਆਜ ਠੋਕ ਕੇ ਲੱਖਾਂ ਰੁਪਈਏ ਅਗਲੇ ਦੇ ਸਿਰ ਬਣਾ ਕੇ ਇਹਨੇ ਜ਼ਮੀਨਾਂ ਹਥਿਆਈਆਂ।
ਸਹੀ ਆ। ਬਿਲਕੁਲ।
ਤੇ ਫੇਰ ਇਹਨੇ ਹੋਰ ਲੁੱਟਾ ਖੋਹੀ ਕਿੰਨੀ ਕੀਤੀ ਹੈ, ਕਿੰਨਾ ਧੱਕਾ ਕੀਤਾ ਹੈ, ਮੰਡੀ ਦੇ ਵਿੱਚ ਕਿੰਨਾ ਧੱਕਾ ਕੀਤਾ ਹੈ।
ਕਰਦਾ ਕਰਦਾ ਬਾਈ।
ਤੇ ਬਾਈ ਜੀ, ਇਹੋ ਜਿਹੇ ਬੰਦੇ ਪਿੱਛੇ ਯਾਰ ਮੈਂ ਰਾਈਫਲ ਦੀ ਬੇਇੱਜ਼ਤੀ ਕਰਾਉਣੀ ਆ?
ਗੱਲ ਤਾਂ ਤੇਰੀ ਸਹੀ ਹੈ ਯਾਰ।
ਹਥਿਆਰ ਦੀ ਬੇਇੱਜ਼ਤੀ ਆ।
ਆਹ ਗੱਲ ਤਾਂ ਮੈਂ ਸੋਚੀ ਨਹੀਂ ਯਾਰ।
ਬਾਈ, ਉਹਦੀ ਅਸੀਂ ਪੂਜਾ ਕਰਦੇ ਆਂ।
ਹਥਿਆਰ ਆ, ਉਹਨੇ ਬੜਾ ਸਾਡਾ ਸਾਥ ਦਿੱਤਾ ਲੰਮਾ ਟਾਈਮ। ਹਿਸਟਰੀ ਆ ਜਿਹੜੀ ਮੈਂ ਤੁਹਾਨੂੰ ਦੱਸਦਾ।
ਦੱਸ।
ਵੀ ਕੀ ਹੈ ਇਹਦੀ, ਕਿਉਂ ਨਹੀਂ ਮੈਂ ਜਾਂਦਾ ਰਾਈਫਲ ਲੈ ਕੇ ਉਹਦੇ ਨਾਲ। ਇਹ ਰਾਈਫਲ ਲਈ ਸੀ ਮੇਰੇ ਦਾਦਾ ਜੀ ਨੇ।
ਠੀਕ ਹੈ।
ਫਿਰੋਜ਼ਪੁਰੋਂ।
ਠੀਕ ਹੈ।
ਉਸ ਟਾਈਮ ਦੇ ਵਿੱਚ ਵੇਖ ਲਾ ਵੀ ਅਸਲੇ ਘੱਟ ਹੁੰਦੇ ਸੀਗੇ।
ਹਾਂ, ਘੱਟ ਹੁੰਦੇ ਸੀ ਬਾਈ।
ਤੇ ਉਸ ਟਾਈਮ ਤੇ ਉਹਨੇ ਲਾਇਸੈਂਸ ਬਣਾਇਆ ਸੀਗਾ। ਫੇਰ ਇਸ ਰਾਈਫਲ ਨੇ ਸਾਡਾ ਜ਼ਮੀਨ ਦਾ ਰੌਲਾ ਸੀ, ਜਿਹੜੀ ਆ 2-2 ਕਿੱਲੇ ਬਚੀ ਵੀ ਆ।
ਉਹ ਇਹਨੇ ਬਚਾਈ ਆ।
ਇਹ ਰਾਈਫਲ ਦੀ ਬਦੌਲਤ ਹੀ ਆ।
ਮੰਨ ਗਿਆ ਬਾਈ।
ਇਹਦਾ ਰੌਲਾ ਚੱਲਦਾ ਸੀਗਾ ਬਾਈ।
ਤੂੰ ਦੱਸਿਆ ਮੈਨੂੰ ਪਹਿਲਾਂ ਵੀ ਕਈ ਦਿਨ।
ਉਹ ਇਹਨੇ ਸ਼ਰੀਕਾਂ ਤੋਂ ਬਚਾਈ ਸਾਡੀ ਜ਼ਮੀਨ। ਠੀਕ ਆ। ਉਦੂੰ ਬਾਅਦ ਕੇਰਾਂ ਸਾਡੇ ਮਾਮੇ ਕਾ ਰੌਲਾ ਪੈ ਗਿਆ ਜ਼ਮੀਨ ਦਾ।
ਤੇਰੇ ਨਾਨਕੇ?
ਨਾਨਕੇ, ਹਾਂ। ਅੱਛਾ। ਕਬਜ਼ੇ ਦਾ ਕੋਈ ਨਾ, ਹੋਰ ਧਿਰ ਸੀਗੀ, ਉਹ ਕਬਜ਼ਾ ਕਰਦੀ ਸੀਗੀ।
ਅੱਛਾ।
ਕਬਜ਼ਾ ਕਰਦੀ ਕੀ, ਝੁੱਗੀ ਪਾ ਕੇ ਬਹਿ ਗਏ ਸੀ ਵਿੱਚ ਆ ਕੇ।
ਖੇਤ ਚ ਆ ਕੇ?
ਹਾਂ।
ਅੱਛਾ।
ਤੇ ਇਹ ਬਾਪੂ ਜਾ ਵੜਿਆ।
ਠੀਕ ਹੈ।
ਜਾ ਕੇ ਬਾਈ ਹਾਂ।
ਸੀ, ਰਿਸ਼ਤੇਦਾਰ ਸੀ।
ਤੇ ਰਾਤ ਦਾ ਟਾਈਮ ਸੀਗਾ ਤੇ ਜਦੋਂ ਖੇਤ ਦੇ ਖੂੰਜੇ ਤੇ ਖੜ ਕੇ ਕੱਢੀਆਂ ਫਿਰ ਛੇ ਦੀਆਂ ਛੇ ਉੱਤੋਂ ਦੀ, ਨੇਰੀਆਂ ਠਾ ਕੇ ਉਹ ਤਾਂ ਭੱਜ ਗਏ।
ਕੌਣ ਖੜਦਾ ਉਦੋਂ, ਅਸਲੇ ਹੁੰਦੇ ਨਹੀਂ ਸੀ ਨਾ।
ਹਾਂ, ਉਦੋਂ ਹਾਂ, ਪੱਕੀ ਰਾਈਫਲ ਯਾਰ, ਉਹ ਇਸ ਕਰਕੇ ਵੀ ਇਹਦੀ ਯਾਰ ਕਿਤੇ ਇਹ ਐਂ ਰਾਈਫਲ ਇਹੋ ਜਿਹੇ ਬੰਦੇ ਨਾਲ ਚੱਕਣ ਵਾਲੀ ਐ ਇਹ?
ਅਸਲੇ ਦਾ ਡਰ ਬਹੁਤ ਆ ਬਾਈ। ਬਾਈ, ਇਹ ਗੱਲ ਤਾਂ ਮੈਂ ਸੋਚੀ ਨਹੀਂ।
ਹਥਿਆਰ ਦੀ ਬੇਇੱਜ਼ਤੀ ਆ। ਹਾਂ, ਮੈਂ ਜਾ ਵੜੂੰਗਾ।
ਚਾਲ ਚੱਲਣ ਤਾਂ ਉਹਦਾ ਇਹੋ ਜਿਹਾ ਹੀ ਆ। ਧੰਨਵਾਦ ਜਿਹੜਾ ਤੂੰ ਮੈਨੂੰ
ਹਾਂ, ਤੇਰਾ ਵੇਖ, ਤੇਰਾ ਆਖਿਆ ਸਿਰ ਮੱਥੇ ਆ।
ਨਹੀਂ, ਲੌਜਿਕ ਤੂੰ ਸਹੀ ਦੱਸਤਾ।
ਆਪਾਂ ਗੰਡਾਸੇ ਨਾਲ ਵੀ ਉਹਦੀ ਰੱਖਿਆ ਓਨੀ ਕਰ ਦਿਆਂਗੇ।
ਮੈਨੂੰ ਪਤਾ ਬਈ, ਜਿੱਥੇ ਸਿਰ ਵੱਢਵੀਆਂ ਦੁਸ਼ਮਣੀਆਂ ਹੁੰਦੀਆਂ ਨਾ, ਲੋਕ ਜੂਠੇ ਹੱਥ ਨਹੀਂ ਲਾਉਂਦੇ ਇਹਨੂੰ।
ਹਾਂ,
ਜਿਹੜੇ ਇਹਦੀ ਹਥਿਆਰ ਦੀ ਪੂਜਾ ਕਰਦੇ ਆ ਨਾ, ਉਹ ਇਹਨੂੰ ਜੂਠੇ ਹੱਥ ਨਹੀਂ ਲਾਉਂਦੇ।
ਹਾਂਜੀ,
ਤੇ ਇਹਦੀ ਬਕਾਇਦਾ ਦੁਸਹਿਰੇ ਵਾਲੇ ਦਿਨ ਪੂਜਾ ਕਰਦੇ ਆ।
ਪੂਜਾ ਬਾਈ ਜੀ ਕਰਦੇ ਆ। ਦੀਵਾਲੀ ਵੇਲੇ ਬਾਪੂ ਚਲਾਉਂਦਾ ਹੁੰਦਾ ਸੀਗਾ। ਅਸੀਂ ਤਾਂ ਨਹੀਂ ਬਾਹਲੀ ਕਿਤੇ ਕੱਢੀ ਹੁਣ। ਤੇ ਉਦੋਂ ਵੇਖ ਲਾ ਵੀ ਉਹਨੇ ਫੇਰ ਚਲਾ ਕੇ ਉਹਨੇ ਸਾਫ਼ ਕਰਨੀ। ਜਦੋਂ ਆਹ ਦਾਜ ਦੀ ਲਲਕ ਜਿਹੀ ਨਹੀਂ ਲੋਕਾਂ 'ਚ ਵਧੀ ਸੀਗੀ ਬਾਹਲੀ।
ਹਾਂ, ਹਾਂ, ਲੈਣ ਦੀ।
ਹਾਂ, ਮਤਲਬ ਬਾਹਲਾ ਮੰਗਦੇ ਹੁੰਦੇ ਸੀ ਦਾਜ।
ਹਾਂ, ਹਾਂ, ਹਾਂ।
ਵੇਚਦੇ ਹੀ ਸੀਗੇ ਮੁੰਡਿਆਂ ਨੂੰ।
ਯਾਦ ਆ ਮੇਰੇ।
ਤੇ ਉਦੋਂ ਬਾਈ ਜੀ ਪਿੰਡੋਂ ਪਤਾ ਕਰ ਲਾ, ਇਸੇ ਰਾਈਫਲ ਨਾਲ ਤਿੰਨ ਕੁੜੀਆਂ ਸਾਡੇ ਪਿੰਡ ਦੀਆਂ ਬਾਪੂ ਨੇ ਵਸਾਈਆਂ। ਹੁਣ ਤਾਂ ਉਹ ਪੋਤਿਆਂ ਦੋਹਤਿਆਂ ਵਾਲੀਆਂ ਹੋਣਗੀਆਂ। ਤੇ ਉਹ ਤਿੰਨੇ ਕੁੜੀਆਂ ਵਸਾਈਆਂ, ਅੱਜ ਰੰਗੀ ਵਸਦੀਆਂ।
ਮੈਂ ਫੋਟੋ ਵੇਖੀ ਆ ਤੇਰੇ ਬਾਪੂ ਦੀ।
ਹਾਂ।
ਜੱਚਦੀ ਬਹੁਤ ਉਹਦੇ ਕੋਲੇ, ਹਨਾ?
ਹਾਂਜੀ, ਹਾਂਜੀ, ਇਹ ਰਾਈਫਲ ਦੀ ਬਦੌਲਤ।
ਤੇ ਹੁਣ ਤੁਸੀਂ ਵੀ ਖੇਤ 'ਚ ਹੀ ਬੈਠੇ ਆ?
ਹੈਂ, ਹਾਂ, ਹੁਣ ਅਸੀਂ ਉੱਥੇ ਬੈਠੇ
ਜਾਣੀ ਕਿ ਤੁਹਾਡੀ ਹੋਂਦ ਇਹਦੇ ਤੇ ਟਿਕੀ ਹੋਈ ਆ।
ਇਹਦੇ ਤੇ ਟਿਕੀ ਆ। ਪਿਆਰ ਆ ਯਾਰ।
ਖੇਤ ਵਾਲੇ ਬੰਦੇ ਕੋਲੇ ਅਸਲਾ ਲਾਜ਼ਮੀ ਚਾਹੀਦਾ।
ਹਾਂਜੀ।
ਤੇ ਮੈਂ ਨਾ ਤੁਸੀਂ ਇਹਦੇ ਹੌਸਲੇ 'ਚ ਹੀ ਬੈਠੇ ਆ।
ਹਾਂ, ਉੱਥੇ ਹੁਣ ਜਿਵੇਂ ਆਹ ਘਟਨਾਵਾਂ ਹੁੰਦੀਆਂ ਹੁਣ ਮਾੜੀਆਂ,
ਤੇਰੀ ਗੱਲ ਬਾਈ ਜਮਾਂ ਸਹੀ ਆ, ਮੈਂ ਇੱਥੋਂ ਤੱਕ ਸੋਚਿਆ ਨਹੀਂ ਜਿਹੜਾ ਤੈਨੂੰ ਕਹਿ ਬੈਠਾ।
ਨਹੀਂ, ਕੋਈ ਨਹੀਂ, ਉਹ ਨਹੀਂ ਗੱਲ ਕਹਿਣ ਦੀ, ਕਹਿਣੀ ਪੈਂਦੀ ਆ ਗੱਲ ਤਾਂ।
ਜਿਹੜਾ ਹਥਿਆਰ ਹੁੰਦਾ ਨਾ, ਇਹਦਾ ਵਾਕਿਆ ਸਵੈਮਾਨ ਹੁੰਦਾ।
ਹਾਂ,
ਮਾਣ ਹੁੰਦਾ ਇਹਦਾ, ਸਤਿਕਾਰ ਹੁੰਦਾ, ਇਹਦੀ ਮਰਿਆਦਾ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਹਥਿਆਰ ਗਊ ਗਰੀਬ ਤੇ ਨਹੀਂ ਉੱਠਣਾ ਚਾਹੀਦਾ।
ਬਸ
ਜੇ ਕੋਈ ਜ਼ੁਲਮ ਕਰਦਾ, ਹਾਂਜੀ, ਉੱਥੇ ਉੱਠਣਾ ਚਾਹੀਦਾ ਹਨਾ।
ਉਹਦੇ ਪੱਖ ਦੇ ਵਿੱਚ ਉੱਠਣਾ ਚਾਹੀਦਾ।
ਮਰਿਆਦਾ ਇਹਦੀ।
ਗਊ ਗਰੀਬ ਦੇ ਹੱਕ ਦੇ ਵਿੱਚ ਉੱਠਣਾ ਚਾਹੀਦਾ।
ਹਾਂ, ਜ਼ੁਲਮ ਕਰਨ ਵਾਲੇ ਦੇ ਖਿਲਾਫ।
ਤੇ ਹਾਂ, ਇਹੋ ਜਿਹਿਆਂ ਦੇ ਨਹੀਂ, ਇਹੋ ਜਿਹੇ ਤਾਂ ਇਹਦਾ ਰਫਲ ਦੇ ਬਰਾਬਰ ਵੀ ਨਹੀਂ। ਇਹ ਮੈਨੂੰ ਕਰੋੜ ਰੁਪਈਆ ਵੀ ਦੇ ਦੇ, ਮੈਂ ਤਾਂ ਨਹੀਂ ਇਹਦੇ ਕੋਲੇ ਉਹ ਰਫਲ ਇਹਦੇ ਬਰਾਬਰ ਖੜਦਾ ਲੈ ਕੇ।
ਮੰਨ ਗਿਆ ਬਾਈ। ਬਾਈ ਢਿੱਲੋਂ, ਤੂੰ ਗੱਲ ਸਮਝਾਤੀ, ਜਿਹੜਾ ਹਥਿਆਰ ਹੁੰਦਾ ਨਾ, ਇਹਦਾ ਮਾਣ ਸਤਿਕਾਰ ਹੁੰਦਾ, ਇਹਦੀ ਮਰਿਆਦਾ ਹੁੰਦੀ ਆ, ਲੋਕ ਸਮਝਦੇ ਨਹੀਂ। ਹੁਣ ਤਾਂ ਫੇਸਬੁੱਕ ਤੇ ਇੱਕ ਹੋਰ ਹੀ ਤਰ੍ਹਾਂ ਦੀ ਨਸਲ ਹੋ ਗਈ, ਜਿਹੜਾ ਹੁਣ ਬਾਈ ਹੋ ਸਕਦਾ ਕਮੈਂਟ ਵੀ ਕਰੇ, ਜਿਹੜਾ ਕਹਿੰਦੇ ਮੈਂ ਗਾਂ ਲਿਆਂਦੀ ਕਿ ਬੱਕਰੀ ਲਿਆਂਦੀ। ਯਾਰ, ਗੁਰੂ ਸਾਹਿਬ ਤੋਂ ਲੈ ਕੇ ਇਹਦੀ ਆਪਣੇ ਧਰਮ 'ਚ ਮਰਿਆਦਾ, ਇਹਦਾ ਸਤਿਕਾਰ ਆ। ਜੇ ਆਪਣਾ ਪੰਜਾਬ ਦੀ ਹੋਂਦ ਕਾਇਮ ਹੈ ਨਾ, ਤੇ ਹਥਿਆਰਾਂ ਸਿਰ ਤੇ ਤੇ ਡਾਂਗਾਂ ਸਿਰ ਤੇ ਇਹਦੀ ਹੋਂਦ ਆ। ਕਈ ਪ੍ਰਚਾਰਕ ਵੀ, ਆਪਾਂ ਨਾਂ ਨਹੀਂ ਲੈਂਦੇ, ਕਈ ਪ੍ਰਚਾਰਕ ਵੀ, ਇਹ ਚਾਲ ਆ ਬਹੁਤ ਵੱਡੀ, ਕਈ ਪ੍ਰਚਾਰਕ ਵੀ ਇਹ ਦਰਸਾ ਰਹੇ ਆ ਵੀ ਹਥਿਆਰ ਦੀ ਲੋੜ ਨਹੀਂ, ਕਿਉਂ ਪੈਸੇ ਲਾਉਣੇ ਤੁਸੀਂ ਇਹਦੇ ਤੇ।
ਉਹ ਸਰਕਾਰ ਦੇ ਆ।
ਤੇ ਜਿਹੜੇ ਆ ਲਾਇਸੈਂਸ ਵਗੈਰਾ ਮਹਿੰਗੇ ਕਰਤੇ ਬਾਨੇ ਹਨਾ, ਤੇ ਨਿਊ ਕਰਾਉਣ ਜਾਂਦੇ ਆ 5-7,000 ਰੁਪਏ ਲੱਗਦਾ। ਇਹ ਸਭ ਚਾਲਾਂ ਵੀ ਪੰਜਾਬੀਆਂ ਨੂੰ ਕਿਵੇਂ ਨਾ ਕਿਵੇਂ ਤੂੰ ਗੱਲ
ਚਾਲਾਂ ਨਿਹੱਥੇ ਕਰੋ। ਫਿਰ ਹੋਰ ਸੁਣ ਬਰਾੜ ਸਾਹਿਬ, ਅੱਜ ਤੱਕ ਇਹਨੇ ਸਾਨੂੰ ਥਾਣੇ ਦਾ ਮੂੰਹ ਨਹੀਂ ਵੇਖਣ ਦਿੱਤਾ।
ਹੂੰ ਹੂੰ ਵਾਕਈ ਕਰਮ ਵਾਲੀ ਫਿਰ ਤਾਂ ਯਾਰ।
ਹਾਂ, ਤੇ ਆਂਢ ਗੁਆਂਢ ਦੇ ਵਿੱਚ ਸਾਡੇ ਮਤਲਬ 2 ਕਿਲੋਮੀਟਰ ਦੇ ਘੇਰੇ 'ਚ ਜਿੰਨੇ ਘਰ ਆ ਖੇਤਾਂ 'ਚ, ਕਦੇ ਕੋਈ ਚੋਰ ਉਚੱਕਾ ਨਾ ਕੋਈ ਕਦੇ ਚੀਜ਼ ਹਿੱਲੀ ਆ ਕਿਸੇ ਦੀ।
ਹੂੰ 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 ਹੂੰ
ਇੰਨੀ ਦਹਿਸ਼ਤ ਹੁਣ ਤਾਂ ਦੂਜਿਆਂ ਕੋਲੇ ਵੀ ਹੋ ਗਏ ਹਥਿਆਰ।
ਸਾਡੇ ਕੋਲੇ ਸਾਡੇ ਕੋਲੇ ਆ ਬਹੁਤ ਪੁਰਾਣੇ ਲਾਇਸੈਂਸ ਆ, ਤੈਨੂੰ ਪਤਾ ਹੋਣਾ।
ਪਹਿਲਾਂ ਦੀ ਗੱਲ ਕਰਦਾ ਵਾਂ। ਹਾਂਜੀ ਹਾਂਜੀ।
ਸੋ ਮੈਂ ਤੇਰੀ ਜਿਹੜੀ ਭਾਵਨਾ ਸਮਝਦਾ, ਤੇਰੀ ਮਜਬੂਰੀ ਵੀ ਸਮਝਦਾ।
ਹਾਂਜੀ।
ਉਹਨੂੰ ਮੈਂ ਦੇ ਦਿੰਦਾ ਜਵਾਬ। ਤੇ ਵੈਸੇ ਵੀ ਢਿੱਲੋਂ, ਜਿਹੜੇ ਲੋਕਾਂ ਦੀਆਂ ਨੀਂਦਾਂ ਲੁੱਟਦੇ ਆ ਨਾ, ਲੋਕਾਂ ਦਾ ਸੁੱਖ ਚੈਨ ਖਰਾਬ ਕਰਦੇ ਆ, ਉਹ ਬੰਦੇ ਚੈਨ ਦੀ ਨੀਂਦ ਕਦੇ ਨਹੀਂ ਸੌਂ ਸਕਦੇ।
ਹਾਂਜੀ, ਨਹੀਂ ਸੌਂ ਸਕਦੇ ਬਈ।
ਇਹਨਾਂ ਲੋਕਾਂ ਨਾਲ ਐਵੇਂ ਹੀ ਹੋਣੀ ਹੁੰਦੀ ਹੈ। ਜੇ ਉਹਨੂੰ ਕੋਈ ਬਾਡੀਗਾਰਡ ਤੇਰੇ ਵਰਗਾ ਮਿਲ ਵੀ ਜਾਊ ਨਾ, ਚੈਨ ਦੀ ਨੀਂਦ ਉਹਨੂੰ ਤਾਂ ਵੀ ਨਹੀਂ ਆਉਣੀ, ਕਿਉਂਕਿ ਉਹਨੇ ਲੁੱਟਿਆ ਯਾਰ ਲੋਕਾਂ ਨੂੰ। ਲੋਕਾਂ ਨੂੰ ਲੁੱਟਣ ਵਾਲਾ ਬੰਦਾ ਚੈਨ ਦੀ ਨੀਂਦ ਨਹੀਂ ਸੌਂਦਾ।